ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ YouTube channel ਉੱਤੇ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਆ ਉਹ ਹੈਗੀ ਆ ਬੋਲਣ ਦੇ ਉੱਤੇ, ਵੀ ਤੁਹਾਡੇ ਕੋਈ ਵੀ ਤੁਸੀਂ ਜੌਬ ਜੇਕਰ ਕਰਨੀ ਆ ਤਾਂ ਤੁਹਾਡੀ ਕਮਿਊਨੀਕੇਸ਼ਨ ਸਕਿੱਲ ਆ ਜਿਹੜੀ ਉਹ ਵਧੀਆ ਹੋਣੀ ਚਾਹੀਦੀ ਆ, ਤੁਹਾਡੇ ਬੋਲਣ ਦਾ ਤਰੀਕਾ ਜਿਹੜਾ ਵਧੀਆ ਹੋਣਾ ਚਾਹੀਦਾ। ਜਦੋਂ ਤੁਸੀਂ ਕਿਸੇ ਨੂੰ ਮਿਲਦੇ ਹੋ ਤਾਂ ਤੁਹਾਡੀ ਅਗਲਾ ਜੱਜਮੈਂਟ ਕਰਦਾ ਵਾ, ਤਾਂ ਤੁਹਾਡੇ ਬੋਲਣ ਦਾ ਤਰੀਕਾ, ਤੁਹਾਡਾ ਗੱਲ ਕਰਨ ਦਾ ਸਟਾਈਲ, ਤਾਂ ਉਸ ਤੋਂ ਬੰਦਾ ਸਮਝ ਜਾਂਦਾ ਕਿ ਤੁਸੀਂ ਕਿਹੋ ਜਿਹੇ ਇਨਸਾਨ ਹੋ। ਜਿਵੇਂ ਆਪਾਂ ਕਿਸੇ ਨੂੰ ਵੀ ਪਹਿਲੀ ਵਾਰ ਜਦੋਂ ਮਿਲਦੇ ਹਾਂ ਤਾਂ ਉਹਦੇ ਵਿੱਚ ਆਪਾਂ ਸਾਰਾ ਕੁਝ ਸਮਝ ਜਾਂਦੇ ਹਾਂ ਕਿ ਬੰਦਾ ਕਿੱਦਾਂ ਦਾ ਇਨਸਾਨ ਆ, ਕਿੱਦਾਂ ਦੀ ਉਹਦੀ ਰਹਿਣੀ ਬਹਿਣੀ ਹੋ ਸਕਦੀ ਆ। ਤਾਂ ਆਪਾਂ ਪਹਿਲੀ ਵਾਰੀ ਅਗਲੇ ਨੂੰ ਜਦੋਂ ਮਿਲਦੇ ਹਾਂ ਤਾਂ ਆਪਾਂ ਉਸ ਬੰਦੇ ਦਾ ਸਭ ਕੁਛ ਕਿਰਦਾਰ ਜਿਹੜਾ ਉਸ ਸਾਰਾ ਆਪਾਂ ਨੂੰ ਜੱਜਮੈਂਟ ਹੋ ਜਾਂਦਾ ਵਾ। ਤਾਂ ਤੁਹਾਡੇ ਬੋਲਣ ਦਾ ਤਰੀਕਾ ਵਧੀਆ ਹੋਣਾ ਚਾਹੀਦਾ ਵਾ। ਜੇ ਕੋਈ ਵੀ ਤੁਸੀਂ ਜੋਬ ਦੇ ਵਿੱਚ ਆਪਣੀ ਇੰਟਰਵਿਊ ਦਿੰਦੇ ਹੋ ਤਾਂ ਤੁਹਾਡੇ ਜਿਹੜੇ ਬੋਲਣ ਦਾ ਤਰੀਕਾ ਅਗਲੇ 'ਤੇ ਪ੍ਰਭਾਵ ਪਾਵੇ, ਇਸ ਤਰ੍ਹਾਂ ਦਾ ਜਿਹੜਾ ਤੁਹਾਡਾ ਬੋਲਣ ਦਾ ਤਰੀਕਾ ਹੋਣਾ ਚਾਹੀਦਾ। ਅਤੇ ਕਦੇ ਵੀ ਕੋਈ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਜਾਂ ਕੋਈ ਆਪਾਂ ਇੰਟਰਵਿਊ ਕਰਦੇ ਹਾਂ ਜਾਂ ਜਾਂ ਕੋਈ ਵੀ, ਤਾਂ ਤੁਹਾਡੇ ਬੋਲਣ ਦੇ ਵਿੱਚ ਥੋੜ੍ਹੀ ਜਿਹੀ ਇਸ ਤਰ੍ਹਾਂ ਨਹੀਂ ਕਿ ਤੁਸੀਂ ਇੱਕਦਮ ਹੀ ਸਾਰਾ ਕੁਛ ਅਗਲੇ ਨੂੰ ਬੋਲ ਦੇਣਾ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਠਹਿਰਾਵ ਜਾਂ ਰੋਕਣਾ ਵੀ ਤੁਸੀਂ ਤੁਹਾਨੂੰ ਪੈਂਦਾ ਕਿ ਇਹ ਨਹੀਂ ਕਿ ਲਗਾਤਾਰ ਹੀ ਤੁਸੀਂ ਬੋਲਦੇ ਜਾਓ ਬੋਲਦੇ ਜਾਓ, ਇਹ ਨਹੀਂ। ਤਾਂ ਤੁਹਾਡਾ ਬੋਲਣ ਦਾ ਤਰੀਕਾ ਵਧੀਆ ਹੋਣਾ ਚਾਹੀਦਾ। ਜੇਕਰ ਤੁਸੀਂ ਆਪਣੀਆਂ ਜਿਹੜੀਆਂ ਬੋਲਣ ਦੇ ਤਰੀਕੇ ਨੂੰ ਵਧੀਆ ਬਣਾਉਣਾ ਵਾ ਜਾਂ ਆਪਣੀ ਕਮਿਊਨੀਕੇਸ਼ਨ ਸਕਿੱਲ ਨੂੰ ਵਧੀਆ ਬਣਾਉਣਾ, ਤਾਂ ਤੁਸੀਂ ਆਪਣਾ ਇੱਕ ਜਿਵੇਂ ਮਤਲਬ ਕਿ ਵੀਡੀਓ ਵੀ ਆਪਣੀ ਬਣਾ ਸਕਦੇ ਹੋ। ਤੁਸੀਂ ਆਪਣਾ ਇੱਕ ਕਮਰੇ ਦੇ ਵਿੱਚ ਬੈਠ ਕੇ ਤੁਸੀਂ ਆਪਣਾ ਵੀਡੀਓ ਸ਼ੂਟ ਕਰ ਸਕਦੇ ਹੋ, ਆਪਣੇ ਬੋਲਦਿਆਂ ਦੇ ਕੋਈ ਵੀ ਤੁਸੀਂ ਉਹਦੇ ਉੱਤੇ ਟੋਪਿਕ ਚੱਕ ਕੇ ਬੋਲ ਸਕਦੇ ਹੋ। ਤਾਂ ਉਸ ਦੇ ਨਾਲ ਉਹ ਵੀਡੀਓ ਜਦੋਂ ਤੁਸੀਂ ਦੇਖੋਗੇ, ਉਹਨੂੰ ਰਿਕਾਰਡ ਕਰਕੇ ਦੇਖੋਗੇ, ਤਾਂ ਉਹਦੇ ਵਿੱਚ ਤੁਹਾਨੂੰ ਸਾਰਾ ਮਤਲਬ ਕਿ ਤੁਹਾਡਾ ਪਤਾ ਲੱਗ ਜੂਗਾ ਕਿ ਕਿਸ ਤਰ੍ਹਾਂ ਤੁਸੀਂ ਬੋਲਦੇ ਹੋ, ਕਿੱਥੇ ਤੁਸੀਂ ਗਲਤ ਹੋ, ਵੀ ਕਿਵੇਂ ਆਪਾਂ ਕਿਸੇ ਨਾਲ ਗੱਲਬਾਤ ਕਰਨੀ ਆ, ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਅਗਲੇ 'ਤੇ ਪ੍ਰਭਾਵ ਪਵੇ। ਜਾਂ ਤੁਸੀਂ ਇੱਕ ਜਿਵੇਂ ਆਪਾਂ ਸ਼ੀਸ਼ੇ ਮੂਹਰੇ ਖੜ੍ਹ ਕੇ ਵੀ ਤੁਸੀਂ ਉਹ ਆਪਣੀ ਜਿਹੜੀ ਸਕਿੱਲ ਆ ਇੰਪਰੂਵਮੈਂਟ ਕਰ ਸਕਦੇ ਹੋ ਕਿ ਜੇ ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਬੋਲਦੇ ਹੋ ਤਾਂ ਉਹਦੇ ਵਿੱਚ ਵੀ ਤੁਹਾਨੂੰ ਆਪਣਾ ਜਿਹੜਾ ਜਦੋਂ ਤੁਸੀਂ ਬੋਲੋਗੇ ਤਾਂ ਤੁਹਾਡਾ ਪਤਾ ਲੱਗੂਗਾ ਕਿ ਤੁਸੀਂ ਫੇਸ ਦਾ ਤੁਹਾਨੂੰ ਪਤਾ ਲੱਗੂਗਾ ਕਿ ਕਿਸ ਤਰ੍ਹਾਂ ਲੱਗਦੇ ਹੋ ਤੁਸੀਂ ਜਿਸ ਜਦੋਂ ਵੀ ਕਿਸੇ ਨਾਲ ਗੱਲਬਾਤ ਕਰਦੇ ਹੋ। ਇੱਕ ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਉਸ ਸਮੇਂ ਆਪਣਾ ਜਿਹੜਾ ਆਈ ਕੰਟੈਕਟ ਹੋਣਾ ਜ਼ਰੂਰੀ ਹੁੰਦਾ ਵਾ ਅਗਲੇ। ਜਿਵੇਂ ਤੁਸੀਂ ਦੇਖਿਆ ਕਿ ਕਈ ਬੱਚੇ ਜਿਵੇਂ ਆਪਾਂ ਆਈਲੈਟਸ ਦਾ ਪੇਪਰ ਦਿੰਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਹੁੰਦਾ ਵਾ ਸਪੀਕਿੰਗ ਕਰਦੇ ਆ, ਤਾਂ ਜ਼ਿਆਦਾਤਰ ਬੱਚਿਆਂ ਦੇ ਬੈਂਡ ਨਹੀਂ ਆਉਂਦੇ, ਪਰ ਉਹਨਾਂ ਦੀ ਇੰਗਲਿਸ਼ ਬੋਲਣ ਦਾ ਤਰੀਕਾ ਬਹੁਤ ਵਧੀਆ ਹੁੰਦਾ ਵਾ, ਸਪੀਕਿੰਗ ਉਹਨਾਂ ਦੀ ਬਹੁਤ ਵਧੀਆ ਹੁੰਦੀ ਆ, ਪਰ ਉਹ ਬੈਂਡ ਸਕੋਰ ਉਹਨਾਂ ਦੇ ਘੱਟ ਆਉਂਦੇ। ਕਿਉਂ ਆਉਂਦੇ ਆ? ਕਿਉਂਕਿ ਉਹਨਾਂ ਦਾ ਜਿਹੜਾ ਆਈ ਕੰਟੈਕਟ ਹੁੰਦਾ ਉਹਦੇ ਨਾਲ ਉਹ ਆਪਣੇ ਜਿਹੜੇ ਐਗਜ਼ਾਮੀਨਰ ਨਾਲ ਉਹ ਟੁੱਟ ਜਾਂਦਾ, ਤਾਂ ਉਹਦੇ ਕਰਕੇ ਉਹ ਬੱਚੇ ਜਿਹੜਾ ਉਹ ਪੇਪਰ ਕਲੀਅਰ ਨਹੀਂ ਕਰ ਪਾਉਂਦੇ, ਤਾਂ ਉਹ ਕਾਰਨ ਹੁੰਦੇ ਆ। ਕਈ ਬੱਚੇ ਆਪਾਂ ਵੇਖਦੇ ਉਹਨਾਂ 'ਚ ਪੜ੍ਹਦੇ ਬਹੁਤ ਹੁੰਦੇ ਆ, ਪਰ ਉਹਨਾਂ ਦਾ ਜਿਹੜਾ ਕੌਨਫੀਡੈਂਸ ਆ ਜਾਂ ਉਹਨਾਂ ਦਾ ਬੋਲਣ ਦਾ ਤਰੀਕਾ ਵਾ, ਉਹੀ ਉਹਨਾਂ ਅੱਗੇ ਨਹੀਂ ਵਧਣ ਦਿੰਦਾ। ਤਾਂ ਇਸ ਕਰਕੇ ਆਪਣੇ ਤੁਸੀਂ ਜਿਹੜਾ ਬੋਲਣ ਦੇ ਸਮੇਂ ਕੋਸ਼ਿਸ਼ ਕਰਿਆ ਕਰੋ ਅਗਲੇ ਦੇ ਫੇਸ ਵੱਲ ਜ਼ਿਆਦਾ ਮਤਲਬ ਕਿ ਝਾਕਣ ਦੀ। ਇਸ ਤਰ੍ਹਾਂ ਨਹੀਂ ਕਿ ਲਗਾਤਾਰ ਹੀ ਤੁਸੀਂ ਅਗਲੇ ਦੇ ਫੇਸ ਵੱਲ ਝਾਕਣਾ, ਪਰ ਐਂ ਆ ਵੀ ਅਗਲੇ ਨੂੰ ਐਂ ਨਾ ਲੱਗੇ ਕਿ ਇਹ ਮੇਥੋਂ ਵੀ ਡਰ ਰਿਹਾ ਵਾ ਜਾਂ ਮੇਥੋਂ ਨਰਵਸ ਹੋ ਰਿਹਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਸ ਕਰਕੇ ਤੁਸੀਂ ਬੋਲਣ ਦਾ ਜਿਹੜਾ ਆਪਣਾ ਤਰੀਕਾ ਇੰਪਰੂਵ ਕਰੋ, ਆਪਣੀ skills ਨੂੰ ਜਿਹੜਾ ਇੰਪਰੂਵ ਕਰੋ, ਕਮਿਊਨੀਕੇਸ਼ਨ skills ਨੂੰ, ਤਾਂ ਤੁਸੀਂ ਕਿਸੇ ਵੀ ਖੇਤਰ ਵਿੱਚ ਜਿਹੜਾ ਤਰੱਕੀ ਹਾਸਲ ਕਰ ਸਕਦੇ ਹੋ। ਇਹ ਨਹੀਂ ਕਿ ਜੋਬ ਦਾ ਹੀ ਇੰਟਰਵਿਊ ਦੇਣਾ, ਪਰ ਕਿਤੇ ਵੀ ਤੁਸੀਂ ਆਪਣਾ ਚੰਗਾ ਪ੍ਰਭਾਵ ਛੱਡ ਸਕਦੇ ਹੋ, ਕਿਤੇ ਤੁਸੀਂ ਸਪੀਚ ਵੀ ਦੇ ਸਕਦੇ ਹੋ। ਜ਼ਿਆਦਾਤਰ ਆਪਾਂ ਇਹ ਦੇਖਦੇ ਹਾਂ ਕਿ ਜਿਹੜੇ ਬੰਦੇ ਸਪੀਚ ਬੋਲਦੇ ਆ, ਜਿਵੇਂ ਕੋਈ ਲੀਡਰ ਕਹਿ ਲਓ ਜਾਂ ਕੋਈ ਵੈਸੇ ਆਪਾਂ ਦੇਖਦੇ ਹਾਂ ਕਿ ਸਪੀਚ ਬੋਲਦੇ ਆ, ਮਾਈਕ ਦੇ ਉੱਤੇ ਚੰਗਾ ਬੋਲ ਲੈਂਦੇ ਆ, ਬੇਸ਼ੱਕ ਉਹ ਪੜ੍ਹੇ ਲਿਖੇ ਘੱਟ ਹੋਣ, ਪਰ ਉਹ ਹਰੇਕ ਜਗ੍ਹਾ ਆਪਣਾ ਪ੍ਰਭਾਵ ਚੰਗਾ ਛੱਡ ਜਾਂਦੇ। ਕਿਉਂ ਛੱਡ ਜਾਂਦੇ? ਕਿਉਂਕਿ ਉਹਨਾਂ ਨੂੰ ਬੋਲਣ ਦਾ ਜਿਹੜਾ ਉਹਨਾਂ ਦਾ ਇੱਕ ਸਟੇਜ ਦੇ ਉੱਪਰੋਂ ਇੱਕ ਮਤਲਬ ਕਿ ਬੋਲਣ ਵਾਲਾ ਡਰ ਲੱਥਾ ਹੁੰਦਾ। ਪਰ ਕਈ ਵਾਰੀ ਐਂ ਹੁੰਦਾ ਕਿ ਪੜ੍ਹਿਆ ਲਿਖਿਆ ਵਿਅਕਤੀ ਕਿਸੇ ਮੂਹਰੇ ਬੋਲਣ ਤੋਂ ਸੰਗਦਾ, ਉਹੀ ਕਾਰਨ ਹੁੰਦਾ ਕਿ ਉਹਦੀ ਜਿਹੜੀ ਗਿਆਨ ਹੁੰਦਾ ਉਹ ਉਹਦੇ ਅੰਦਰ ਹੀ ਰਹਿ ਜਾਂਦਾ, ਉਹ ਬਾਹਰ ਨਹੀਂ ਕਿਸੇ ਤੱਕ ਪਹੁੰਚਦਾ। ਤਾਂ ਆਪਣੀ ਜਿਹੜੀ ਬੋਲਣ ਦੀ ਸਕਿੱਲ ਆ, ਇਹਨੂੰ ਤੁਸੀਂ ਇੰਪਰੂਵਮੈਂਟ ਕਰੋ, ਤਾਂ ਤੁਸੀਂ ਕਿਸੇ ਵੀ ਉਹਦੇ ਵਿੱਚ ਵੀ ਵਧੀਆ ਕੋਈ ਵੀ ਜੋਬ ਹਾਸਲ ਕਰ ਸਕਦੇ ਹੋ ਜਾਂ ਕੋਈ ਵਧੀਆ ਤੁਸੀਂ ਕਿਸੇ ਵੀ ਖੇਤਰ 'ਚ ਤੁਸੀਂ ਚੰਗਾ ਪ੍ਰਭਾਵ ਛੱਡੋਗੇ। ਅੱਜ ਦੀ ਵੀਡੀਓ ਲਈ ਸਿਰਫ ਇੰਨਾ ਹੀ, ਤੇ ਅਗਲੀ ਵੀਡੀਓ ਵੀ ਆਪਾਂ ਜਲਦ ਲੈ ਕੇ ਆਵਾਂਗੇ ਆਨਲਾਈਨ ਜੌਬਸ ਬਾਰੇ। ਵੀਡੀਓ ਚੰਗੀ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਤੁਹਾਨੂੰ ਅਸੀਂ ਨਵੀਆਂ ਤੋਂ ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਅਸੀਂ ਵਧੀਆ ਪਹੁੰਚਾ ਸਕੀਏ। ਧੰਨਵਾਦ।